जाएगी।
ਆਪਣੇ ਕੋਲ ਇਕਤਾਲੀ ਇੰਚ ਤੱਕ ਬੱਕਰੀ ਆ। ਆਪਾਂ ਇਕਤਾਲੀ ਇੰਚ ਦੀ, ਲੋਕ ਕਹਿੰਦਾ ਲੱਖ ਦੀ ਆ, ਡੇਢ ਲੱਖ ਦੀ ਆ, ਆਪਾਂ ਇਕਤਾਲੀ ਇੰਚ ਦੀ ਬੱਕਰੀ ਪੱਚੀ ਹਜ਼ਾਰ ਦੇ ਦਿੱਤੀ।
ਹੂੰ
ਆਪਾਂ ਇਹਨਾਂ ਨੂੰ ਇੱਕ ਪੱਠ ਦਿੱਤੀ ਸੱਠ ਹਜ਼ਾਰ 'ਚ ਤੇ ਉਹ ਪੱਠ ਦਾ ਜਾ ਕੇ ਮਹਾਰਾਸ਼ਟਰ 'ਚ ਢਾਈ ਲੱਖ ਰੁਪਇਆ ਮਿਲਦਾ ਰਿਹਾ ਇਹਨਾਂ ਨੂੰ।
ਹੂੰ ਪੱਕੀ ਬਾਤ ਹੈ ਜੀ।
ਹਾਂ,
ਅੱਛਾ
ये महाराष्ट्र के बंदे बोलते थे सब ब्रीड खत्म हुआ, पंजाब में कोई ब्रीड नहीं, कुछ नहीं।
ਇਹਨਾਂ ਦਾ
ਅੱਛਾ,
यहाँ आके मेरे को ऐसा लगा कि अभी महाराष्ट्र तो कुछ भी नहीं, अभी बहुत नगीने यहाँ पे पड़े एक से बढ़कर एक।
ਓਕੇ,
ਇਹਨਾਂ ਨੂੰ ਨਾ ਚੁਤਾਲੀ ਚੁਤਾਲੀ ਇੰਚ ਦੀਆਂ ਪੱਠਾਂ ਤੱਕ ਦਿਖਾ ਚੁੱਕੇ ਆ ਆਪਾਂ ਇਹ ਆਪਣੇ ਏਰੀਏ 'ਚ।
ਅੱਛਾ,
ये बोला बकरे नहीं होते इतने, तो फोर्टी फोर तक मैंने बकरी देखी जिनका
ਚੁਤਾਲੀ ਬੱਕਰੀ ਵੀ ਦੇਖ ਲਈ।
ਹਾਂ, ਇੱਕ ਗੱਲ,
भी मेरे को यार ये ठकाते बंदे, वीडियो कुछ और दिखाते, माल नहीं बेचते, पैसा लेते।
ਅੱਛਾ,
लेकिन आ, मैंने क्या बोला, जाने दो, एक बार जुआ लगाते लोग जैसा जुआ लगाते वैसे मैंने इसको पैसा डाल दिया।
ਹੂੰ
एक महीने तक यहाँ खड़ा रहा, इसने अच्छे से सेवा पानी कर ली, लोगों को लगने लगा तेरा पैसा तो चला गया चला गया।
ਹੂੰ ਹੂੰ ਚਲਾ ਗਿਆ।
अगर आया तो माल देखा, बहुत चंगा लगा मेरे को।
ਹੂੰ
और मेरे दोस्त को भी लेके गया था ना माल लेने के लिए, तो वो लोग बोले यार ये क्या चीज़ लाई तूने वहाँ से, हम्म, हम्म, बकरी नहीं लाई भैंस लाई तूने वहाँ से, ऐसा करके लग गया।
ਹੂੰ ਹੂੰ ਓਕੇ,
और अभी क्या
ਬੱਕਰੀਆਂ ਵੇਚੀ ਇਹਨਾਂ ਨੂੰ ਪੰਜ ਪੰਜ ਲੀਟਰ ਤਰਸੇਮ ਬਾਈ ਦੁੱਧ ਦਿੰਦੀ ਆ ਇਹਨਾਂ ਦੇ ਫਾਰਮ ਤੇ।
दूध था।
ਐਂ ਕਹਿੰਦਾ।
ਅੱਛਾ।
से जान पहचान हो गई। पहलवान भाई ने दिया अमरीक का नंबर। अमरीक ने बहुत अच्छी गाड़ी दी। अमरीक के पास डेढ़ साल से आ रहा हूँ।
ਹਾਂਜੀ, ILTI LANA TV channel ਵੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹੋਏ ਹਾਂ ਮਾਛੀਵਾੜਾ ਸਾਹਿਬ ਦੀ ਧਰਤੀ ਦੇ ਉੱਪਰ, ਅਮਰੀਕ ਗੋਟ ਫਾਰਮ ਦੇ ਵਿੱਚ। ਯਾਨੀ ਕਿ ਬਾਈ ਦਾ ਕੰਮ ਤੁਸੀਂ ਆਪ ਹੀ ਜਾਣਦੇ ਹੋ, ਬਹੁਤ ਸੋਹਣਾ ਕੰਮ ਹੈਗਾ। ਬਹੁਤ ਸਾਰੇ ਨਗ ਬੱਕਰੇ ਬੱਕਰੀਆਂ ਇੱਥੋਂ ਖਰੀਦ ਕੇ ਮਹਾਰਾਸ਼ਟਰ ਅਤੇ ਹੋਰ ਸਟੇਟਾਂ ਦੇ ਵਿੱਚ ਭੇਜਦੇ ਨੇ। ਵੱਡੀ ਗੱਲਬਾਤ ਅੱਜ ਵੀਡੀਓ ਦੇ ਵਿੱਚ ਇਹ ਹੋਣ ਵਾਲੀ ਹੈ, ਆਪਣੇ ਪਾਸ ਆਏ ਹੋਏ ਨੇਗੇ ਬਾਈ ਜੀ, ਜਿਨ੍ਹਾਂ ਨੂੰ ਕਿ ਆਪਣਾ ਇਹਨਾਂ ਤੋਂ ਹੀ ਪੁੱਛਾਂਗੇ ਵੀ ਕੌਣ ਨੇ, ਕੀ ਨਾਮ ਹੈ ਇਹਨਾਂ ਨੇ। ਬਹੁਤ ਸਾਰੇ ਨਗ ਆ ਜਿਹੜੇ ਤੁਹਾਨੂੰ ਆਪਾਂ ਦਿਖਾ ਦਈਏ ਵੀ ਖਰੀਦੇ ਹੋਏ ਨੇਗੇ, ਬਹੁਤ ਚੰਗੀ ਕੁਆਲਿਟੀ ਦੇ ਬੀਟਲ ਨਸਲ ਦੇ। ਅਮਰੀਕ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਬਾਈ?
ਸਤਿ ਸ੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਜੀ।
ਠੀਕ
ਸਾਰਿਆਂ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਕੋਲ ਆਉਣ ਤੇ, ਇੰਤਲਾਨੀ ਚੈਨਲ ਵਾਲਿਆਂ ਦਾ ਬਾਈ
ਜੀ, ਧੰਨਵਾਦ ਬਾਈ ਮੈਂ ਤੁਹਾਡਾ ਕਰਦਾ ਵੀ ਤੁਸੀਂ ਸਾਨੂੰ ਆਪਦੇ ਫਾਰਮ ਦੇ ਵਿੱਚ ਬੁਲਾਇਆ।
ਜੀ। ਜੀ ਆਇਆਂ ਨੂੰ।
ਅੱਜ ਐਂ ਦੱਸੋਗੇ ਵੀ ਬਾਈ ਜੀ ਕੌਣ ਆਏ ਹੋਏ ਨੇ ਆਪਣੇ ਕੋਲ, ਇਹਨਾਂ ਨੂੰ ਮਤਲਬ ਕਿ ਆਉਣ ਦਾ ਕਾਰਨ ਕੀ ਬਣੇਗਾ ਉਰੇ?
ਬਾਈ ਜੀ, ਹੈਗਾ ਆਪਣਾ ਭਲਵਾਨ ਕੇਸ਼ਵ ਬਾਈ, ਹਾਂ, ਤੇ ਹੈਗਾ ਨਗਰ ਦੇ ਕੋਲੋਂ,
ਓਕੇ ਓਕੇ ਓਕੇ, ਮਹਾਰਾਸ਼ਟਰ ਤੋਂ।
ਮਹਾਰਾਸ਼ਟਰ ਤੋਂ।
ਹੂੰ
ਦੇਖੋ ਜੀ, ਅੱਜ ਤੋਂ ਇਹਨਾਂ ਦੀ ਹੈ ਨਾ ਸਾਡੇ ਨਾਲ ਚਾਰ ਸਾਲ ਪਹਿਲਾਂ ਜਾਣ ਪਛਾਣ ਹੋਈ ਸੀ।
ਓਕੇ,
ਠੀਕ ਹੈ ਜੀ, ਚਾਰ ਸਾਲ ਪਹਿਲਾਂ ਜਾਣ ਪਛਾਣ ਹੋਈ ਤੇ ਆਪਣੇ ਐਡੇ ਕੋਈ ਲਿੰਕ ਨਹੀਂ ਸੀਗੇ, ਲੋਕਲ 'ਚ ਹੀ ਆਪਾਂ ਬੱਕਰੀਆਂ ਵੇਚਦੇ ਸੀਗੇ।
ਹੂੰ
ਤੇ ਭਲਵਾਨ ਨਾਲ ਜਾਣ ਪਛਾਣ ਹੋਣ ਦੇ ਕਾਰਨ ਤੇ ਇਹਨਾਂ ਨੂੰ ਮੈਂ ਨਾ ਚਾਰ ਕੁ ਬੱਕਰੀਆਂ ਵੇਚੀਆਂ ਸੀਗੀਆਂ, ਤੇ ਉਹਦੇ ਬਾਅਦ 'ਚ ਇਹਨਾਂ ਨੂੰ ਪੇਮੈਂਟ ਪਾਉਣ 'ਚ ਥੋੜ੍ਹੀ ਦਿੱਕਤ ਆ ਰਹੀ ਸੀ, ਕਿਉਂਕਿ ਕਈ ਲੋਕਾਂ ਨੇ ਨਾ ਬਈ ਆਪਾਂ ਐਵੇਂ ਕਹਦੇ ਆਪਣਾ ਪੰਜਾਬ ਦਾ ਨਾਂ ਖਰਾਬ ਕੀਤਾ ਫਰੋਡ ਕਰਕੇ, ਠੀਕ ਆ ਨਾ ਜੀ।
ਹੂੰ ਹੂੰ ਹੋ ਜਾਂਦਾ। ਹੂੰ
ਤਾਂ ਉਹਦੇ ਕਰਕੇ ਇਹਨਾਂ ਨੇ ਆਪਾਂ ਨੂੰ ਤਿੰਨ ਲੱਖ ਰੁਪਇਆ ਪਾਇਆ।
ਠੀਕ ਹੈ।
ਹਾਂ, ਕਿਸੇ ਦੀ ਬਿਨਾਂ ਜ਼ਿੰਮੇਵਾਰੀ ਤੋਂ।
ਯਾਨੀ ਕਿੰਨੇ ਸਾਲ ਪਹਿਲਾਂ?
ਅੱਜ ਤੋਂ ਚਾਰ ਸਾਲ ਪਹਿਲਾਂ ਹੀ।
ਚਾਰ ਸਾਲ ਪਹਿਲਾਂ।
ਹਾਂ ਜੀ, ਤਿੰਨ ਤਿੰਨ ਲੱਖ ਰੁਪਇਆ ਪਾਉਣ ਦੇ ਬਾਅਦ ਚੋਂ ਤੇ ਮਾਲ ਇਹਨਾਂ ਦਾ ਨਾ, ਇਹ ਕਹਿੰਦਾ ਵੀ ਮੈਂ ਹਲੇ ਬੱਕਰੀਆਂ ਗੱਭਣਾ ਕਰਾ ਕੇ ਮੰਗਾਉਣੀਆਂ ਤੁਹਾਤੋਂ, ਤੇ ਡੇਢ ਕੁ ਦੋ ਮਹੀਨਾ ਮਾਲ ਇਹਨਾਂ ਦਾ ਰੁਕਿਆ ਰਿਹਾ।
ਓਕੇ। ਹੂੰ ਹੂੰ ਹੂੰ
ਤਾਂ ਲੋਕ ਇਹਨਾਂ ਨੂੰ ਕਹਿਣ ਲੱਗ ਗਏ ਵੀ ਪੇਮੈਂਟ ਵੀ ਗਈ ਤੇਰੇ, ਮਾਲ ਵੀ ਨਹੀਂ ਆਉਂਦਾ।
ਉਹ ਕਿਉਂ ਕਹਿੰਦੇ ਸੀ?
ਬਈ ਬਸ ਜੈਲਸੀ ਹੋ ਜਾਂਦੀ ਹੈ, ਤੇ ਉਹਦੇ ਕਰਕੇ ਫਿਰ ਇਹਨਾਂ ਦਾ ਮਾਲ ਅਸੀਂ ਆਪਾਂ ਮਹਾਰਾਸ਼ਟਰ 'ਚ ਪਹੁੰਚਾਇਆ ਸਹੀ ਸਲਾਮਤ।
ਜੈਲਸੀ ਹੋ ਜਾਂਦੀ ਹੈਗੀ, ਸਹੀ ਗੱਲ ਆ। ਹੂੰ ਅੱਛਾ,
ਹਾਂ, ਤੇ ਬਾਕੀ ਜਿਹੋ ਜਿਹਾ ਯਕੀਨ ਹੋਇਆ, ਯਕੀਨ ਇੱਦਾਂ ਹੋਇਆ ਵੀ ਆਪਾਂ ਇਹਨਾਂ ਨੂੰ ਇੱਕ ਪੱਠ ਦਿੱਤੀ ਸੱਠ ਹਜ਼ਾਰ 'ਚ, ਤੇ ਉਹ ਪੱਠ ਦਾ ਜਾ ਕੇ ਮਹਾਰਾਸ਼ਟਰ 'ਚ ਢਾਈ ਲੱਖ ਰੁਪਇਆ ਮਿਲਦਾ ਰਿਹਾ ਇਹਨਾਂ ਨੂੰ।
ਫਿਰ ਉਦੋਂ ਬਾਅਦ ਤਾਂ ਯਕੀਨ ਹੋ ਹੀ ਗਿਆ ਹੁਣ। ਹੂੰ ਪੱਕੀ ਬਾਤ ਹੈ ਜੀ।
ਹਾਂ, ਬਾਕੀ ਗੱਲ ਤੁਸੀਂ ਭਲਵਾਨ ਨਾਲ ਕਰੋ।
ਅੱਛਾ, ਪੰਜਾਬੀ ਸਮਝ ਲੈਣੇ ਆਪਾਂ? अच्छा, थोड़ी थोड़ी समझोगे।
समझ लेंगे थोड़े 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 समझ ले।
अच्छा, कहाँ से आए हैं जी? अपना पूरा नाम दीजिए।
आ, मेरा नाम पहलवान केशव लांडगे है। मैं आ, आ, महाराष्ट्र से हूँ। मेरा ज़िला है धाराशिव।
ओके
मैं आया अमरीक भाई के पास। इसकी मेरी तीन साल की पहचान है।
ओके।
तीन साल पहले मैंने इसको पैसा डाला था, उसने माल वीडियो पे ख़रीदा था।
हम्म
तो बहुत लोगों ने बोला मेरे को, यार ये ठकाते बंदे, वीडियो कुछ और दिखाते, माल नहीं बेचते, पैसा लेते।
अच्छा।
लेकिन मैंने क्या बोला, जाने दो, एक बार जुआ लगाते लोग, जैसा जुआ लगाते वैसे मैंने इसको पैसा डाल दिया।
हम्म हम्म
फिर भी क्या हुआ, माल इसको बेचने की दिक्कत आती थी। पहले इसको समझ नहीं थी ना महाराष्ट्र कैसे माल भेजेगा ये, तो
अच्छा,
ਨੌਲੇਜ ਨਹੀਂ ਸੀ ਕਿ ਟਰਾਂਸਪੋਰਟ ਕਿੱਦਾਂ।
नॉलेज नहीं थी, तो
आप ਨੂੰ भी नहीं पता ਸੀ।
ਹਾਂ,
मेरे को भी नॉलेज नहीं थी, इसको भी नॉलेज नहीं थी। इसी वजह से माल एक महीने तक यहाँ खड़ा रहा।
हम्म
इसने अच्छे से सेवा पानी कर ली, लोगों को लगने लगा तेरा पैसा तो चला गया चला गया।
हम्म चला गया।
मैंने बोला यार ये क्या दिक्कत है, चलो देखते।
हाँ।
लेकिन एक दिन ऐसा है कि इसका फ़ोन आया, रेलवे में तेरा माल बेच दिया।
हम्म हम्म
माल लेने मैं नगर आ गया। नगर आया तो माल देखा, बहुत चंगा लगा मेरे को।
हम्म
और मेरे दोस्त को भी लेके गया था ना माल लेने के लिए, तो हम लोग बोले यार ये क्या चीज़ लाई तूने वहाँ से, हम्म, बकरी नहीं लाई, भैंस लाई तूने वहाँ से।
हम्म हम्म ओके।
ऐसा करके लग गया। और अभी क्या
ਬੱਕਰੀਆਂ ਵੇਚੀ ਇਹਨਾਂ ਨੂੰ ਪੰਜ ਪੰਜ ਲੀਟਰ ਤਰਸੇਮ ਬਾਈ ਦੁੱਧ ਦਿੰਦੀਆਂ ਇਹਨਾਂ ਦੇ ਫਾਰਮ ਤੇ।
दूध था।
ओके।
ਹਾਂ ਜੀ,
अब कैसा चल रहा फार्म, कितनी बकरियां हो गई हैं?
अभी मेरे फार्म पे चालीस पचास बकरी थी, लेकिन बेची मैंने। आज दस ग्यारह बकरी रखी है।
हम्म हम्म
अभी ब्रीड के लिए बीस पट्टे लेना आया था टॉप दी।
ਹੁਣ ਇਹਨਾਂ ਨੇ ਨਾ ਦਸ ਪੱਠਾਂ ਲਈਆਂ ਨੇ ਟੌਪ ਦੀਆਂ ਬਾਈ ਜੀ।
अच्छा
ये महाराष्ट्र के बंदे बोलते थे सब ब्रीड ख़त्म हुआ, पंजाब में कोई ब्रीड नहीं, कुछ नहीं।
ਇਹਨਾਂ ਦਾ
अच्छा।
यहाँ आके मेरे को ऐसा लगा कि अभी महाराष्ट्र तो कुछ भी नहीं, अभी बहुत नगीने यहाँ पे पड़े एक से बढ़कर एक।
ਓਕੇ। ਲੈ ਵੀ ਪੰਜਾਬੀਓ, ਇਹ ਗੱਲ ਨੋਟ ਕਰ ਲਓ ਕਿ ਜਿਹੜੇ ਕਹਿੰਦੇ ਸੀ ਪੰਜਾਬ ਦੇ ਵਿੱਚੋਂ ਬਰੀਡ ਖਤਮ ਹੋ ਗਈ, ਇਹਨਾਂ ਨੇ ਆਪ ਪੰਜਾਬ ਘੁੰਮਿਆ। ਕਿਤਨੇ ਦਿਨ ਹੋ ਗਏ ਪੰਜਾਬ ਫਿਰ ਘੁੰਮਦਿਆਂ ਕੋ?
मैं पंजाब में आया दस दिन पूरा एक ना एक बकरी फार्म देख लिया।
जैसी महाराष्ट्र में बकरियां आपने देखी, उससे अच्छी हैं यहाँ?
है महाराष्ट्र में बकरी, लेकिन एक दुक्का है, इतना इक्का दुक्का है, सारी नहीं।
इक्का दुक्का है, सारी नहीं है।
यहाँ देखे तो सौ पचास जितनी मर्जी देखो उतनी ही बकरी बड़ी।
ਤਰਸੇਮ ਬਾਈ ਇਹਨਾਂ ਨੂੰ ਨਾ ਚੁਤਾਲੀ ਚੁਤਾਲੀ ਇੰਚ ਦੀਆਂ ਪੱਠਾਂ ਤੱਕ ਦਿਖਾ ਚੁੱਕੇ ਆ ਆਪਾਂ ਇਹ ਆਪਣੇ ਏਰੀਏ 'ਚ।
अच्छा,
ये बोला बकरे नहीं होते इतने, तो फोर्टी फोर तक मैंने बकरी देखी, जिनका
फोर्टी फोर बकरी भी देख ली।
ਹਾਂ, ਇੱਕ ਗੱਲ ਹੋਰ ਆ, ਲੋਕ ਕਹਿ ਦਿੰਦੇ ਵੀ ਕਿਤੇ ਵੀਡੀਓ ਝੂਠ ਬੋਲਦੇ ਆ।
बीस इंच इक्कीस इंच कान।
ਹੂੰ ਹੂੰ
ਸਕਰੀਨ ਤੇ ਨੰਬਰ ਦਿੱਤਾ ਦਵਾਂਗੇ ਆਪਾਂ, ਕਿਸੇ ਨੂੰ ਵੀ ਨਾ ਪਰਸਨਲ ਤੇ ਮੈਸੇਜ ਕਰੋ, ਆਪਾਂ ਜਿਹੜੀ ਚੁਤਾਲੀ ਇੰਚ ਦੀ ਬੱਕਰੀਆਂ ਨੇ ਉਹਨਾਂ ਦੀ ਵੀਡੀਓ ਵੀ ਲਾਵਾਂਗੇ।
हाँ,
ਅੱਛਾ।
ਹਾਂ ਜੀ,
वो वीडियो मैंने इसीलिए निकाला कि कोई बंदा बोल देगा कि ये झूठ है, तो इसको वीडियो भी मैं दिखा सकता हूँ कि
ਹੂੰ
ਇਹ ਗੱਲ ਆਪਾਂ ਝੂਠ ਦਾ ਇੱਥੋਂ ਹੀ ਪਤਾ ਲੱਗਦਾ। ਤਰਸੇਮਾ ਪੱਠਾਂ ਦੇਖੋ ਜੀ।
ਹੂੰ ਜਿਵੇਂ ਆਹ ਦੇਖੋ
ਹਾਂ ਹਾਂ, ਇਹ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਇੰਚ ਦੀਆਂ ਪੱਠਾਂ ਨੇ ਕੰਨਾਂ 'ਚ, ਹਾਲੇ ਛੇ ਛੇ ਮਹੀਨੇ ਦੀ ਪੱਠਾਂ ਨਹੀਂ।
ਕੰਨ। ਓਕੇ, ਇਹ ਬਰੀਡਿੰਗ ਲਈ ਲਈ- ਲੀਆਂ ਨੇ ਇਹਨਾਂ ਨੇ ਫਿਰ।
ਹਾਂ ਜੀ,
ये ब्रीड के लिए मैंने इनकी माँ फोर्टी वन
ਦੇਖੋ ਜੀ, ਇਹ ਨਾ ਦੋ ਪਾਰਟੀਆਂ ਦਾ ਮਾਲ ਹੈ ਜੀ।
ਹੂੰ
ਇਹ ਮੁੰਡਾ ਕਰਦਾ ਬਰੀਡਿੰਗ ਤੇ ਕੰਮ ਨਹੀਂ, ਸੇਲ ਪਰਸੇਲ ਦਾ ਕੰਮ ਆ, ਟ੍ਰੇਡਿੰਗ ਦਾ ਕੰਮ।
ਸੇਲ ਪਰਚੇਜ ਟ੍ਰੇਡਿੰਗ का काम है। की नाम है भाई आपका?
रोहित सुखाए नाम है,
इधर आ जाओ फिर आप भी। और भाई अपना नाम बताओ, क्या हाल है?
नाम है रोहित सुखाए नाम है मेरा।
हाँ,
मैं आया धाराशिव से, धाराशिव ज़िले से। पहलवान पहलवान भाई ने, मैं पहले पंजाब से एक लड़के से माल लेता था, उसने बहुत ठगा मेरे को।
कब से आ रहे हो फिर पंजाब में? हम्म
फिर पहलवान भाई
ਠੱਗੀ ਲਾਈ ਇਹਦੇ ਨਾਲ ਬਹੁਤ ਵਿੱਚ ਐਂ ਕਹਿੰਦਾ।
अच्छा,
से जान पहचान हो गई। पहलवान भाई ने दिया अमरीक का नंबर। अमरीक ने बहुत अच्छी गाड़ी दी। अमरीक के पास डेढ़ साल से आ रहा हूँ।
डेढ़ साल से।
हाँ,
ਇਹ ਦੇਖ ਲੈ ਬਾਈ, ਇਹ ਆਪਣੀ ਸਤਾਰਵੀਂ ਅਠਾਰਵੀਂ ਗੱਡੀ ਇਹਨੂੰ ਭਰੀ ਆ ਆਪਾਂ ਰੋਹਿਤ ਨੂੰ।
ਹੂੰ
ਹਾਂ, ਤਾਂ ਉਹਦੇ ਬਾਰੇ ਇਹਨੂੰ ਕਿਹੋ ਜਿਹਾ ਮਾਲ ਦਿੱਤਾ ਤੇ ਫਾਰਮ ਦੇ ਉੱਤੇ ਇੱਕ ਮਿੰਟ ਨਹੀਂ ਖੜਦਾ ਮਾਲ।
ਅਮਰੀਕ ਕਿੰਨੇ ਦਿਨਾਂ ਬਾਅਦ ਗੱਡੀ ਭੇਜ ਦਿਓ ਬਈ ਇੱਥੋਂ ਆਪਾਂ ਲੋਡ ਕਰਕੇ ਮਹਾਰਾਸ਼ਟਰ ਨੂੰ?
ਦੇਖੋ ਜੀ, ਵੈਸੇ ਤਾਂ ਆਪਣੀ ਮਹੀਨੇ 'ਚ ਇੱਕ ਗੱਡੀ ਜਾਂਦੀ ਹੁੰਦੀ ਆ, ਤੇ ਰੱਬ ਦੀ ਕਿਰਪਾ ਨਾਲ ਜਿਹੜਾ ਆਹ ਮਹੀਨਾ ਚੜਿਆ ਸੀ, ਇਹ ਇੱਕ ਮਹੀਨੇ ਦੇ ਵਿੱਚ ਆਪਣੀਆਂ ਸੱਤਵੀਂ ਗੱਡੀ ਲੋਡ ਹੋ ਰਹੀ ਹੈ।
ਹੂੰ ਸਹੀ ਸਲਾਮਤ ਪਹੁੰਚਾ ਦਿੰਦੇ ਹੋ?
ਸਹੀ ਸਲਾਮਤ ਆ। ਦੇਖੋ ਜੀ, ਹੁਣ ਕਰਨਾਟਕ ਦੀ ਪਾਰਟੀ ਆਈ ਸੀ ਆਪਣੇ ਨਾਲ, ਕਰਨਾਟਕ ਦੀ ਪਾਰਟੀ ਨੂੰ ਚਾਰ ਦਿਨਾਂ ਦੇ ਵਿੱਚ ਆਪਾਂ ਦੋ ਸੌ ਬੱਕਰੀ ਇਕੱਠੀ ਕਰਕੇ ਦਿੱਤੀ ਹੈ।
ਹੂੰ ਠੀਕ ਹੈ।
ਹਾਂ ਜੀ,
ਇੱਕ ਗੱਲ ਹੋਰ ਵੀ ਹੈ ਬਾਈ, ਇਹ ਬੰਦਾ ਨਾ ਧਰਤੀ ਨਾਲ ਜੁੜਿਆ ਹੋਇਆ, ਯਾਨੀ ਕਿ ਜ਼ਮੀਨ ਤੋਂ ਉੱਠ ਕੇ ਹੁਣ ਤੱਕ ਮਿਹਨਤ ਕਰਕੇ ਚਲੋ ਆਪਣਾ ਇਹਨਾਂ ਨੇ ਗੁਜ਼ਾਰਾ ਸ਼ੁਰੂ ਕੀਤਾ, ਤੇ ਇਹਨਾਂ ਦਾ ਸਾਥ ਵੀ ਦਿਓ। ਗੱਲ ਆਪਾਂ ਇਹ ਵੀ ਕਹਿੰਦੇ ਕਿ ਬਹੁਤ ਵੱਡੀ ਗੱਲ ਆ, ਕੋਈ ਐ ਨਹੀਂ ਹੈਗਾ ਵੀ ਕੋਈ ਨਸ਼ੇ ਵੇਚਦਾ, ਜੇ ਨਸ਼ੇ ਵੇਚਦਾ ਹੋਵੇ ਬਿਲਕੁਲ ਆਪਾਂ ਸਾਥ ਨਾ ਦਿਓ, ਦੂਰ ਹੋ ਜਾਓ। ਪਰ ਇਹ ਤਾਂ ਬੰਦਾ ਆਪਣਾ ਮਤਲਬ ਕਿ ਆਪਾਂ ਨੇ ਲੋਕਾਂ ਨੂੰ ਵੀ ਕਾਰੋਬਾਰ ਲਾ ਰਿਹਾ, ਐਡੀ ਦੂਰ ਆਪਣਾ ਮਾਲ ਭੇਜ ਰਿਹਾ ਨਾ।
ਨਹੀਂ ਆਪਾਂ ਤਾਂ ਬਾਈ ਜੀ ਨਾ ਜ਼ੀਰੋ ਲੈਵਲ ਤੋਂ ਉੱਠੇ ਹੋਏ ਬੰਦੇ ਆਂ, ਬਹੁਤ ਕੁਛ ਬੱਕਰੀਆਂ 'ਚ ਮਿਲਿਆ।
ਹਾਂ, ਇਹ 'ਚ ਕੋਈ ਦੇਖ ਇਹ 'ਚ ਸ਼ੱਕ ਹੈ ਨਹੀਂ, ਕਿਉਂਕਿ ਆਪਾਂ ਇਹਨਾਂ ਦੇ ਘਰ ਘਰ ਆ ਕੇ ਦੇਖ ਲਿਆ ਵੀ ਹਾਂ ਕਿਸ ਤਰ੍ਹਾਂ ਦੇ ਇਨਸਾਨ ਨੇ, ਵੀ ਕੰਮ ਕਿਵੇਂ ਕਰਦੇ ਨੇ, ਕਿ ਮਿਹਨਤੀ ਇਨਸਾਨ ਨੇ, ਆਪਾਂ ਨੂੰ ਆਪ ਆ ਕੇ ਪਤਾ ਲੱਗਦਾ ਹੈ ਨਾ। ਹੋਰ ਬਈ ਹੁਣ ਸੁਣਾਓ, ਕਿਤਨੇ ਨਗ ਵੇਚਦਾ ਨੂੰ ਫਿਰ ਉਧਰ ਲਿਜਾ ਕੇ?
महीने में कम से कम पचास साठ बेचता हूँ।
ਨਗ ਫਿਰ ਸਾਰੇ ਭਾਈ ਲੈ ਕੇ ਦਿੱਤਾ?
हाँ, सारे भाई लेके देता है अमरीक भाई।
ਅੱਛਾ, ਕਿਤਨੇ ਗੇੜੇ ਲੱਗ ਜਾਂਦੇ ਪੰਜਾਬ ਮੇ ਫਿਰ?
अभी महीने में एक लगता था, अभी दो लगने लगे हैं महीने में।
ਦੇਖੋ ਤਰਸੇਮ ਬਾਈ ਜੀ, ਹੈ ਨਾ ਆਪਣਾ ਨਾ ਇੱਕ ਫਾਰਮ ਪੰਜਾਬ 'ਚ ਆ ਨਾ, ਇੱਕ ਫਾਰਮ ਆਪਣਾ ਜੀ ਮਹਾਰਾਸ਼ਟਰ 'ਚ ਆ, ਕੇਸ਼ਵ ਭਾਈ ਦੇ ਕੋਲ महाराष्ट्र 'ਚ।
ਹੂੰ ਅੱਛਾ।
मैं पहलवान भाई के जो महाराष्ट्र के भाई सुन रहे हैं सभी, किसी भाई को भी माल चाहिए तो ऑनलाइन माल मत खरीदो, ठीक है ना।
खुदा के देखो,
अपनी गाड़ी आती है महाराष्ट्र में पहलवान के पास, उधर से माल आके पसंद करो, जो अच्छा
ਹੂੰ
और अच्छा
लगता है वो लेके जाओ।
ਜਾਣੀ ਕਿ ਜੋ ਪੰਜਾਬ ਨਹੀਂ ਆ ਸਕਦਾ ਉੱਥੇ
हाँ,
नहीं, टोकन डालने की
ਜਾਵੇ।
जो पंजाब में नहीं आ सकता ना, वो पहलवान से कनेक्ट करो, उधर आकर माल लो उससे।
जरूरत नहीं, कुछ नहीं वैसे। मेरे को बोलने दो थोड़ा,
ਅੱਛਾ,
हाँ
मेरे को बोलने।
ਆਓ ਆ ਬੋਲੋ ਭਈਆ। ਇਹ ਕਹਿੰਦੇ
ये क्या हुआ है, थोड़ा मसला, पंजाब से लोग माल मंगा रहे, महाराष्ट्र के बंदे बहुत माल मंगा रहे।
ਹੂੰ
ये अभी फैशन आया, जूम करके बड़ा बना देते, उधर जाते हैं तो वीडियो अलग दिखता है।
ਦੇਖ, ਸਾਰਿਆਂ ਨਾਲੋਂ ਤਰਸੇਮ ਭਾਈ ਗੱਲ ਵੱਡੀ ਕੀ ਆ,
इससे पारसी टूट लग रही
ਇੱਕ ਮਿੰਟ।
ਸਾਰਿਆਂ ਨਾਲੋਂ ਜਿਹੜਾ ਜਾਨਵਰ ਆਪਾਂ ਇੱਥੋਂ ਭੇਜਦੇ ਆ ਨਾ ਦੋ ਹਜ਼ਾਰ ਕਿਲੋਮੀਟਰ ਦੇ, ਉਹ ਟਰੇਸ 'ਚ ਆਉਂਦਾ, ਪੀ ਪੀ ਆਰ 'ਚ ਆ ਜਾਂਦਾ, ਜਾਨਵਰ ਬਚਦਾ ਨਹੀਂ।
ਹੂੰ ਹੂੰ
ਤੇ ਭਲਵਾਨ ਹੈਗਾ ਡਾਕਟਰ ਬੱਕਰੀਆਂ ਦੇ ਮਾਮਲੇ 'ਚ, ਤਾਂ ਇੱਥੋਂ ਜਿਹੜੇ ਜਾਨਵਰ ਮਹਾਰਾਸ਼ਟਰ ਜਾਣਗੇ ਪੂਰੇ ਸੈੱਟ ਕਰਕੇ, ਕੋਈ ਪੀਪੀਆਰ 'ਚ ਕੋਈ ਮੂੰਹ ਖਰ ਦੀ ਬਿਮਾਰੀ 'ਚ ਨਹੀਂ ਹੋਊਗਾ, आपके पूरे सेट करके जानवर महाराष्ट्र में दिए जाएंगे।
ਹੂੰ ਹੂੰ अच्छा, क्या कहना चाहते थे भाई साहब?
है। मेरा कहना चाहिए था जिसको भी माल खरीदना है वैसे ऑनलाइन माल मत खरीदो, तो ठगे जाते नहीं लेकिन फंस जाते।
हम्म ओके, ठगे जाते हैं उसमें, फंस जाते हैं,
जो वीडियो में होते हैं लाइव में चीज़ वो उनको नहीं मिलती,
यानी कि आपसे आकर डायरेक्ट माल ले सकते हैं आप,
माल ले सकते।
हाँ, माल ले सकते।
अभी ये रोहित भाई है,
और माल आपको लेके दूंगे फिर।
हाँ
रोहित है इधर, जिनको दस हज़ार से लेके यहाँ पे तुम्हारे को साठ सत्तर लाख रुपए तक की पट मिल जाएगी।
ਤਰਸੇਮ ਭਾਈ, ਸਾਰਿਆਂ ਨਾਲੋਂ ਵੱਡੀ ਗੱਲ ਆ ਬਾਈ, ਆਪਣੇ ਕੋਲ ਇਕਤਾਲੀ ਇੰਚ ਤੱਕ ਬੱਕਰੀ ਆ। ਆਪਾਂ ਇਕਤਾਲੀ ਇੰਚ ਦੀ ਲੋਕ ਕਹਿੰਦਾ ਲੱਖ ਦੀ ਆ, ਡੇਢ ਲੱਖ ਦੀ ਆ, ਆਪਾਂ ਇਕਤਾਲੀ ਇੰਚ ਦੀ ਬੱਕਰੀ ਪੱਚੀ ਹਜ਼ਾਰ ਦੇ ਦਾਂਗੇ।
ਹੂੰ ਹੈਗੀ ਹੈ ਉਰੇ, ਦਿਖਾਉਂਗੇ?
ਹਾਂ, ਆਪਣੇ ਫਾਰਮ 'ਚ ਹੈਗੀ ਆ।
दिखाओ
ਆ ਮਲਕੀ ਦੇ ਵਿੱਚ ਦਿਖਾਓ।
इकतालीस इंच बकरी, हिंदी में अ, बोलो, आप क्या कह रहे हैं जी?
बोल दे दो। ये फोर्टी वन की बकरी कह रहा है कि लोग बोलते हैं डेढ़ दो लाख ढाई लाख में ले लो।
ਇਕਤਾਲੀ ਹਾਈਟ ਕੀ।
हाँ,
ये बोल रहा है कि मैं अभी इनको पैंतीस हज़ार में दे सकता हूँ,
ना ना पच्चीस हज़ार।
पच्चीस हजार।
पच्चीस हज़ार में। और ये छः दांत बकरी है, फट्टी मार के चेक करो।
ये देखो, फट ਫੱਟੀ ਮਾਰ ਲੋ, ਜੈਡ ਬਲੈਕ में। ਆਪਾਂ ਨਾ ਫੱਟੀ ਮਾਰ ਕੇ ਬੱਕਰੀ ਦੇਵਾਂਗੇ, ਯਾਨੀ ਕਿ ਕੋਈ ਫੀਤਾ ਮੋੜ ਕੇ ਆਵੇ। ਇਕਤਾਲੀ ਇੰਚ ਪੂਰੀ ਫੱਟੀ ਮਾਰੀ ਮੈਂ ਇਕਤਾਲੀ ਇੰਚ ਹਾਈਟ ਦੇਵਾਂਗੇ।
ਚੰਗੀ ਤਰ੍ਹਾਂ ਉਹਨਾਂ ਕੱਦ ਮਿਣ ਕੇ ਤੁਹਾਨੂੰ ਦੇਣਗੇ। ਇੱਕ ਵਾਰ ਫੇਰ ਲੈ ਕੇ ਆ ਬਾਈ ਬੱਕਰੀ ਇਕਤਾਲੀ ਇੰਚ ਵਾਲੀ, ਡਰਦੀ ਆ ਨਾ ਥੋੜੀ ਜਿਹੀ।
ਲਿਆ। ਹਾਂ ਹਾਂ ਥੋੜੀ ਇੱਕ ਆ ਨਾ ਦਰਅਸਲ ਸਾਂਭਣੇ ਵਾਲੀ ਬੱਕਰੀ ਆ ਇਹ, ਸੇਵਾ ਕਰਤੀ ਨਾ ਇਹੀ ਬੱਕਰੀ।
ਅੱਛਾ, ਮੁੱਲ ਤਾਂ ਹੋਰ ਵੀ ਵਧੂਗਾ ਫਿਰ ਇਹਦਾ?
ਨਹੀਂ, ਇੱਕ ਮਿੰਟ ਆ ਨਾ, ਆਪਣੇ ਤਾਂ ਪੱਚੀ ਹਜ਼ਾਰ ਆ।
ਨਹੀਂ,
ਮੇਰੀ ਗੱਲ, ਇਹ ਬੱਕਰੀ ਜੇ ਚੰਗੀ ਸੂਣ ਤੇ ਟਾਈਮ ਆਈ, ਇਹੀ ਬੱਕਰੀ ਡੇਢ ਦੋ ਲੱਖ ਦੀ ਆ।
ਠੀਕ ਹੈ, ਯਾਨੀ ਕਿ ਹਲੇ ਗੱਭਣ ਨਹੀਂ ਹੈ।
ਹਾਂ ਜੀ। ਨਹੀਂ, ਗੱਭਣ ਨਹੀਂ ਹੈਗੀ ਹਲੇ, ਅਜੇ ਗੱਭਣ ਰਹਿੰਦੀ ਆ, ਇਹਦੀ ਗਾਰੰਟੀ ਆਪਣੇ ਕੋਲ ਫੁੱਲ ਆ, ਐ ਨਹੀਂ ਕਿ ਕੋਈ ਗੱਭਣ ਨਹੀਂ ਰਹੂਗੀ।
ਇਕਤਾਲੀ ਇੰਚ ਦੀ ਆ। ਆ ਦੇਖੋ। ਅੱਛਾ,
हेलो,
हाँ, मैं सभी भाइयों को ये कहता हूँ, किसको कुर्बानी के बकरे चाहिए वो भी अपने पास मिलेंगे।
ਹੂੰ ਕੀ ਕੀ ਭੇਜ ਦਿੰਨਾ ਬਾਈ ਤੂੰ ਬਾਹਰ ਫਿਰ?
देखो जी, बाहर आज तक
ਹਿੰਦੀ 'ਚ ਦੱਸ ਦੇ ਉਹਨਾਂ ਨੂੰ, ਪਤਾ ਲਾ ਦੇ ਵੀ ਮੈਂ।
देखो बाहर हमने माल सभी बेचा है, बर्बरी बेची है, दुम्मे बेचे हैं, बीटल बकरी बेची है, पहलवान और मैंने थाईलैंड में भी माल बेचा है।
ਹੂੰ ਅੱਛਾ,
हाँ, विदेश में का भी काम है हमारे पास।
ਓਕੇ,
जी भाई।
ਔਰ ਕਿਆ ਕਹਿਣਾ ਚਾਹੁੰਦਾ ਫਿਰ?
हाँ, ऑल इंडिया अपना ट्रांसपोर्ट है। मैं कहना चाहूँगा अपने
ਮਹਾਰਾਸ਼ਟਰ ਤੋਂ ਬਿਨਾਂ ਹੋਰ ਕਿੱਥੇ ਮਾਲ ਭੇਜ ਰਹੇ ਹੋ?
कर्नाटक तक माल दे सकते हैं।
महाराष्ट्र ਤੋਂ ਕਰਨਾਟਕ ਹੈ, ਵਿਦੇਸ਼ ਦਾ ਆਪਣਾ ਬੈਂਗਲੌਰ ਵੀ ਆ, ਆਪਣੇ ਥਾਈਲੈਂਡ ਵੀ ਮਾਲ ਜਾਂਦਾ, ਬੰਗਲਾਦੇਸ਼ ਵੀ ਮਾਲ ਜਾਂਦਾ।
ਹੂੰ ਹੂੰ ਛੋ ਛੋਟਾ ਬੜਾ ਸਾਰਾ ਮਾਲ ਕਿਸ ਤਰ੍ਹਾਂ ਦਾ ਵੀ?
ਹਾਂ, ਆਪਣਾ ਸਾਰਾ ਮਾਲ ਜਾਂਦਾ ਜੀ, ਕਿਸ ਤਰ੍ਹਾਂ ਦਾ ਵੀ।
ਤੋਲ ਕੇ ਤਾਂ ਨਹੀਂ ਦਿੰਦੇ?
ਨਹੀਂ, ਤੋਲਦਾ ਨਹੀਂ, ਬਰੀਡ ਦੇ ਹਿਸਾਬ ਮਾਲ।
ਤੋਲ ਤੋਲ ਕੇ ਠੱਗੀ ਵੀ ਹੋ ਜਾਂਦੀ ਹੈ ਤੋਲ ਕੇ, ਉਹ ਦੱਸੋਗੇ?
ਦੇਖੋ, ਇਹ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ।
ਅੱਛਾ, ਮੈਂ ਕਹਿਣਾ ਚਲੋ ਆਪਣੇ ਵੱਲੋਂ ਤੋਲ ਦੇ ਭਾਅ 'ਚ ਬੀਟਲ ਤਾਂ ਨਹੀਂ ਮਿਲਦੀ ਤੁਹਾਨੂੰ, ਹੋਰ ਸਾਰੇ ਨਗ ਮਿਲ ਜਾਣਗੇ ਪਰ ਬੀਟਲ ਤੋਲ ਕੇ ਨਹੀਂ ਮਿਲੇਗੀ, ਬਹੁਤ
ਹਾਂ ਜੀ। ਨਹੀਂ ਜੀ।
इसकी क्वालिटी के ऊपर रेट होगा, जैसे क्वालिटी होगी वैसा रेट होगा।
ਬੰਦਿਆਂ ਕੋਲ ਲੂਟ ਜਾਂਦਾ। ਹੂੰ
ਨਹੀਂ ਤਰਸੇਮ ਭਾਈ, ਆਪਾਂ ਇੱਕ ਬੱਕਰਾ ਹੈਗਾ ਬਿਆਲੀ ਇੰਚ, ਨੱਬੇ ਕਿਲੋ ਵਜਨ ਆ, ਆਪਾਂ ਕੋਲੇ ਪੈਂਤੀ ਹਜ਼ਾਰ ਦੇ ਵਿੱਚ ਆ।
ਅੱਛਾ, ਹੂੰ ਅੱਛਾ,
ਹਾਂ
और दूसरा ले आए,
ਜਿਹੜਾ ਡੱਬਾ ਜਿਹਾ ਖੜਾ ਆਪਣਾ,
ਹਾਂ ਹਾਂ ਉਹ ਬੱਕਰਾ ਵੀ ਹਾਂ ਲਈ ਮਲੇ ਰੋਕ।
ये दूसरा ले आए वो
ਕੀ ਕਿਵੇਂ ਡਿਟੇਲ ਕਹਿੰਦੇ ਬੱਕਰਿਆਂ ਦੀ ਇਹਨਾਂ ਦੀ? ਕਿਆ ਬੋਲ ਰਹੇ ਸੀ ਪਹਿਲਵਾਨ ਜੀ?
ये आ, जो है ये कुर्बानी का बकरा है, नब्बे किलो का बकरा है।
ਇਹ ਨੱਬੇ ਕਿਲੋ ਬੱਕਰਾ ਹੈਗਾ ਜੀ।
इसने इसका मोल लगा कितना?
ये पुणे में दिया है बकरा अपने पैंतीस हजार में भाई,
सिर्फ
पैंतीस हजार में,
सिर्फ पैंतीस हजार,
पैंतीस हज़ार में।
सिर्फ पैंतीस हजार में।
नब्बे किलो का बकरा।
हाइट फोर्टी टू, दांत और हाइट कितनी करेगा?
हाइट फोर्टी टू है जी भाई, छः दांत पे अभी।
वजन
ये तो डाइट पे है अभी, तो ये हाइट एक दो इंच करेगा।
कर जाएगा, वजन वजन ज़्यादा करेगा।
हम्म वेट बहुत करेगा। हम्म
और ये
ये बच्चा खीरा लिया है एक लाख रुपए का, एक लाख खीरा बच्चा एक लाख।
एक खीरा एक लाख का। कान की लंबाई कितनी होगी?
कान की लंबाई इसकी उन्नीस इंच है, कोई भी आके चेक कर सकता है।
उन्नीस।
और हाइट है इसकी उनचालीस,
थर्टी नाइन।
अच्छा, एक बार इधर करो।
Thirty nine thirty हाइट करेगा अभी।
thirty nine height करेगा, अभी खीरा है।
अभी खीरा है ना, दांत ही नहीं तो देख के
सही बोल रहे हो, खीरा है
हाँ देखो तरसेम भाई,
वो चेक करो। ये फ्रॉड वाला काम नहीं करने का।
दिखा
ये।
ऐसे दिखाओ नहीं दादा यार, उल्टा क्या बकरा।
ਚਲੋ ਖੀਰਾ ਹੀ ਆ ਬਾਈ, ਚਲੋ ਛੱਡ ਦੋ। ਬਹੁਤ ਸੋਹਣੇ ਬੱਕਰੇ ਬੱਕਰੀਆਂ ਬਾਈ ਭੇਜ ਰਹੇ ਨੇਗੇ, ਬਹੁਤ ਸੋਹਣੀ ਕੁਆਲਿਟੀ ਆ। ਇਹਨਾਂ ਨਾਲ ਕਦੋਂ ਵੀ ਸੰਪਰਕ ਤੁਸੀਂ ਬਣਾ ਸਕਦੇ ਹੋਗੇ। ਔਰ ਨੰਬਰ ਬੋਲੋ ਬਾਈ ਆਪੋ ਆਪਣੇ,
ਨੰਬਰ ਹੈਗਾ ਜੀ ਆਪਣਾ,
ਪੰਜਾਬ ਦੇ ਵਿੱਚ ਗੱਲਬਾਤ ਕਰਨੀ ਇਹਨਾਂ ਨਾਲ, ਬੋਲੋ ਤੁਸੀਂ
ਹਾਂਜੀ, ਉਨਾਸੀ ਸੱਤ ਸੌ ਤੀਹ ਤਰਤਾਲੀ ਅੱਠ ਬਾਨਵੇਂ,
ਇੱਕ ਵਾਰੀ ਫਿਰ ਬੋਲ ਦਿਓ।
ਉਨਾਸੀ ਸੱਤ ਸੌ ਤੀਹ ਤਰਤਾਲੀ ਅੱਠ ਬਾਨਵੇਂ ਜੀ।
और अगर पहलवान भाई जी से बात करनी हो तो इनसे ही बात कर सकते हैं। अपना नंबर दीजिए जी,
मेरा नंबर है नव्याण्णव एकवीस सदुसष्ट ब्याऐंशी चौसष्ट।
ਸਕਰੀਨ ਤੇ ਦਿੱਤਾ ਜਾਊਗਾ ਨੰਬਰ।
ਬਾਕੀ ਮੈਂ ਸਕਰੀਨ ਤੇ ਪਾ ਦੂੰਗਾ। ਬਹੁਤਿਆਂ ਨੂੰ ਸ਼ਾਇਦ ਪੰਜਾਬੀਆਂ ਨੂੰ ਸਮਝ ਨਾ ਆਵੇ, ਪਰ ਇਹਨਾਂ ਦੇ ਭਾਸ਼ਾ ਵਾਲੇ ਉਹ ਸਮਝ ਜਾਣਗੇ, ਸਹੀ ਨਾ?
समझ नहीं आया? हाँ
सही।
आपका भाई,
पंचानवे एकोणतीस पासष्ट पन्नास तेवीस।
अच्छा, आपका काम कैसा चलता है? ट्रेडिंग का फुल चलता है?
फुल चलता है एकदम अच्छा, क्योंकि अमरीक भाई से माल लेता है,
ਤਰਸੇਮ ਭਾਈ, ਇਹਦੀ ਹਲੇ ਅਠਾਰਾਂ ਸਾਲ ਦੀ ਉਮਰ ਹੋਈ ਹੈ ਬੱਚੇ ਦੀ ਇਹਦੀ।
ये भी अच्छा,
ਹਾਂ, ਬਹੁਤ ਤਰੱਕੀਆਂ ਕਰੀਆਂ ਬੰਦੇ ਨੇ।
अमरीक भाई से माल लेता हूँ, अमरीक भाई बहुत अच्छा देता है। इसको पूछता भी नहीं ये चीज़ कितने में ली,
अकेले ही आ जाते हो पंजाब?
ਇਹ ਤਰਸੇਮ ਤਰਸੇਮ ਭਾਈ ਇਹ ਹੈ ਨਾ ਵਿਚਾਰਾ ਕੀ ਕਰਦੇ, ਇਹ ਸਾਰੀ ਪੇਮੈਂਟ ਆਪਣੇ ਕੋਲ ਆ ਕੇ ਫੜਾ ਦਿੰਦਾ।
अकेले ही आ जाता हूँ।
हाँ
ਇਹ ਕੋਈ ਨਹੀਂ ਪੁੱਛਦਾ ਅਮਰੀਕੇ ਕਿੰਨੇ ਦੀ ਲਈ ਹੈ ਕਿਵੇਂ ਨਹੀਂ, ਪਰ ਇਹਨੂੰ ਆ ਨਾ ਵੀ ਜਦੋਂ ਦਾ ਇਹ ਗੱਡੀਆਂ ਆਪਣੇ ਤੋਂ ਭਰਨ ਲੱਗਿਆ, ਇਹਨੂੰ ਇਹ ਨਹੀਂ ਪਤਾ ਵੀ ਕਿੰਨਾ ਕੁ ਮੁਨਾਫਾ ਇਹਨੇ ਕਮਾਇਆ।
हाँ, मुनाफा बहुत कमाया या नहीं?
बहुत कमा मिलता है, सही बंदा।
ਸਹੀ ਹੈ, ਸਹੀ ਬੰਦਾ ਹੈ।
हाँ,
ਲੈ ਵੀ ਇਹ ਬੰਦਾ ਸਹੀ ਹੈ। ਕਹਿੰਦਾ ਜਦੋਂ ਮਹਾਰਾਸ਼ਟਰ ਕਿਤਨਾ ਕਿਲੋਮੀਟਰ ਪੜ ਜਾਂਦਾ?
महाराष्ट्र मेरा फार्म पड़ता है उन्नीस सौ किलोमीटर।
ਦੋ ਹਜ਼ਾਰ ਉੱਨੀ ਸੌ ਕਿਲੋਮੀਟਰ ਤੋਂ ਆ ਕੇ ਬੰਦੇ ਨੇ ਦੇਖ ਲਿਆ ਤੇ ਪੰਜਾਬ 'ਚ ਇਹ ਬੰਦੇ ਤੇ ਵਿਸ਼ਵਾਸ ਕਰਿਆ। ਕੋਈ ਗੱਲ ਤਾਂ ਹੋ ਗਈ, ਐ ਬਿਨਾਂ ਗੱਲ ਤੋਂ ਤਾਂ ਆ ਗਿਆ, ਐ ਹੱਥ ਨਹੀਂ ਫੜਦਾ ਹੁੰਦਾ, ਵਿਸ਼ਵਾਸ ਕਰਿਆ ਜਾਂਦਾ ਹੁੰਦਾ।
ਦੋ ਦੋ ਚਾਰ ਚਾਰ ਲੱਖ ਰੁਪਈਆ ਤਰਸੇਮ ਹੈ।
ਪਿੰਡ ਤੋਂ ਪਰਲੇ ਪਿੰਡ ਵਿਸ਼ਵਾਸ ਕਰਨਾ ਔਖਾ ਹੋ ਜਾਂਦਾ।
ਤਰਸੇਮ, ਦੋ ਦੋ ਚਾਰ ਚਾਰ ਲੱਖ
ਹਾਂਜੀ
एक बात और है, इसके पास पेमेंट कम हो जाती है ना,
ਰੁਪਈਆ ਬਿਨ ਗਿਣਾਈ ਫੜਾ ਦਿੰਦਾ।
ਹਾਂ,
तो इसको मैं अपनी जेब से भी दो तीन लाख का माल दिलवाता हूँ।
ਓਕੇ, ਸਹੀ ਹੈ।
हाँ।
ਸੋ ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ ਇਹਨਾਂ ਦੇ ਨਾਲ। ਸਕਰੀਨ ਤੇ ਨੰਬਰ ਵੀ ਦੇ ਰਿਆਂਗੇ, ਬਾਤ ਕਰਨੀ ਹੋਵੇ ਬਾਤ ਵੀ ਕਰ ਸਕਦੇ ਹੋਗੇ। ਬਾਕੀ ਮਾਲ ਬਹੁਤ ਸੋਹਣਾ ਇਹਨਾਂ ਦੇ ਕੋਲ। ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।